ਹੋ ਸਰਕਾਰ ਮੁਰਦਾਬਾਦ ਸਰਕਾਰ ਮੁਰਦਾਬਾਦ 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 ਜੀ ਸਰਕਾਰ ਮੁਰਦਾਬਾਦ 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 ਸਰਕਾਰ ਮੁਰਦਾਬਾਦ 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 ਗੁਰਾਣਾ ਨੇੜਲੇ ਪਿੰਡ ਤਲੀ ਤਾ ਵਿਖੇ ਪਿਛਲੇ ਕਈ ਦਿਨਾਂ ਤੋਂ ਪੰਚਾਇਤੀ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਜਿਸ ਨੂੰ ਹਲਕਾ ਲਈ ਜ਼ਰਕਾਰੀਆਂ ਦੀ ਹਾਜ਼ਰੀ ਅਤੇ ਬੀਡੀਪੀਓ ਫਲੋਰ ਰਜਿੰਦਰ ਕੌਰ ਵੱਲੋਂ ਪਾਰੀ ਪੁਲਿਸ ਫੋਰਸ ਅਤੇ ਸਬੰਧਤ ਸੈਕਮੇ ਲਈ ਆਲਾਦਕਾਰੀਆਂ ਨਾਲ ਲੈ ਕੇ ਪੰਚਾਇਤੀ ਜ਼ਮੀਨ ਤੇ ਕੋਈ ਨਜਾਇਜ਼ ਕਬਜ਼ੇ ਨੂੰ ਛਡਵਾ ਕੇ ಗ್ರಾಮ ਪੰਚਾਇਤ ਦੇ ਸਪੋਰਦ ਕੀਤਾ ਗਿਆ ਇਸ ਬੰਦੇ ਜਾਣਕਾਰੀ ਸਾਂਝੀ ਕਰਦੇ ਆ ਬੀਡੀਪੀਓ ਫਲੋਰ ਰਜਿੰਦਰ ਕੌਰ ਨੇ ਦੱਸਿਆ ਕਿ ಗ್ರಾಮ ਪੰਚਾਇਤ ਦੀ 10 ਕਨਾਲ 15 ਮਰਲੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਜਿਸ ਨੂੰ ਡੀਸੀ ਸਾਹਿਬ ਦੇ ਹੁਕਮਾ ਮੁਤਾਬਕ ਜੀਐਸਬੀ ਦੀ ਮਦਦ ਇਸ ਦੌਰਾਨ ਮਾਹੌਲ ਉਸ ਸਮੇਂ ਤਣਾਅਪੂਰਨ ਹੋ ਗਿਆ ਜਦ ਹਲਕਾ ਫਲੋਰ ਦੇ ਵਸਪਾਗੂਆਂ ਤੇ ਵਕਟਾਂ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਖਿਲਾਫ ਨਾਰੇਬਾਜ਼ੀ ਕਰਦੇ ਹੋਏ ਕਿਹਾ ਕਿ ਪਿੰਨ ਸਲੇਤਾ ਦੀ ಗ್ರಾಮ ਪੰਚਾਇਤ ਨੇ ਮਤਾ ਪਾ ਕੇ ਜੋ ਜ਼ਮੀਨ ਸ਼੍ਰੀ ਗੁਰੂ ਰਵਦਾਸ ਗੁਰਦਾਸ ਸਾਹਿਬ ਵਾਸਤੇ ਦਿੱਤੀ ਸੀ ਉਸ ਦੀ ਕੰਦ ਨੂੰ ਠਾ ਦਿੱਤਾ ਗਿਆ ਹੈ ਜਿਸ ਨਾਲ ਸ਼੍ਰੀ ਗੁਰੂ ਰਵਦਾਸ ਜੀ ਦੇ ਪੈਰੋਕਾਰਾਂ ਦੇ ਮਨ ਨੂੰ ਪਾਰੀ ਖੇਸ ਪੁੱਜੀ ਹੈ ਜਿਸ ਨੂੰ ਵਸਪਾ ਕਿਸੇ ਵੀ ਕੀਮਤ ਤੇ برداشت ਨਹੀਂ ਕਰੇਗੀ ਇਸ ਪਿੰਡ ਦੇ ਸਰਪੰਚ ਕੁਬੀਰ ਸਿੰਘ ਨੇ ਕਿਹਾ ਕਿ ਜੋ ਜ਼ਮੀਨ ਤੇ ਕੁਝ ਲੋਕਾਂ ਵੱਲੋਂ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਇਹ ਜ਼ਮੀਨ ਪੰਚਾਇਤ ਦੀ ਨੰਬਰੀ ਜ਼ਮੀਨ ਹੈ ਜੋ ਕਿ ਕਾਗਜ਼ਾਂ ਵਿੱਚ ਖੇਡ ਗਰਾਊਂਡ ਹੋ ਬੋਲਦੀ ਹੈ ಗ್ರಾಮ ਪੰਚਾਇਤ ਵੱਲੋਂ ਇਸ ਨਜਾਇਜ਼ ਕਬਜ਼ੇ ਨੂੰ ਹਟਵਾ ਕੇ ਇਸ ਉੱਪਰ ਖੇਡ ਗਰਾਊਂਡ ਬਣਾਈ ਜਾਵੇਗੀ ਤਾਂ ਜੋ ਪਿੰਡ ਦੇ ਨੌਜਵਾਨ ਬੱਚੇ ਖੇਡਾਂ ਵੱਲ ਪ੍ਰੇਰਿਤ ਹੋ ਸਕਣ ਉਨ੍ਹਾਂ ਕਿਹਾ ਕਿ ਕੁਝ ਬਾਹਰੋਂ ਆਏ ਲੋਕਾਂ ਵੱਲੋਂ ਜਾਣਬੁੱਝ ਕੇ ਪਿੰਡ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਉਹ ਸਾਬ ਧਰਮਾਂ ਦਾ ਸਤਕਾਰ ਕਰਦੇ ਹਨ ਉਨ੍ਹਾਂ ਵੱਲੋਂ ਗੁਰਦੁਆਰਾ ਸਾਹਿਬ ਦੀ ਕੰਦ ਨੂੰ ਨਹੀਂ ਟਾਇਆ ਗਿਆ ਉਹਨਾਂ ਕਹਿੰਦੇ ਕਿ ਪੰਚਾਇਤੀ ਜ਼ਮੀਨ ਤੇ ਹੋਏ ਇਸ ਕਬਜੇ ਨੂੰ ਹਟਾਉਣ ਲਈ ਪਿੰਡ ਦੇ ਐਸ.ੀ. ਭਾਈਚਾਰੇ ਦੇ ਲੋਕ ਵੀ ਉਹਨਾਂ ਦੇ ਨਾਲ ਹਨ ਉਹਨਾਂ ਕਹਿੰਦੇ ਕਿ ਪਿੰਡ ਅੰਦਰ ਹੋਰ ਪੰਚਾਇਤੀ ਜ਼ਮੀਨ ਤੇ ਜੋ ਕਬਜੇ ਹੋਏ ਹਨ ਉਹਨਾਂ ਨੂੰ ਵੀ ਬਿਨਾਂ ਕਿਸੇ ਦੇਪ-ਪਾਪ ਦੇ ਜਲਦ ਹਟਾਇਆ ਜਾਵੇਗਾ ਜੀ ਇਥੇ ਪੰਚਾਇਤ ਦੀ ਜਗ੍ਹਾ ਹੈਗੀ 10 ਕ ਨਾਲ 4 ਮਰਲੇ 6 ਮਹੀਨੇ ਦੇ ਨੀਅਰਬਾਉਟ ਇਥੇ ਕੰਦ ਕੀਤੀ ਹੋਈ ਸੀ ਇਹਨਾਂ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਗੇਟ ਵੀ ਲਾ ਲਿਆ ਤੇ ਅਸੀਂ ਹੁਣ ਡੀਸੀ ਸਰ ਤੋਂ ਪੁਲਿਸ ਦੀ ਮੰਗ ਲੈ ਕੇ ਤੇ ਅਸੀਂ ਇਹ ਰਿਮੂਵ ਕਰਵਾਤਾ ਕਬਜਾ ਮੈਡਮ ਇਹ ਇਹ ਨਜਾਇਜ਼ ਕਬਜਾ ਸੀ ਹਾਂਜੀ ਹਾਂਜੀ ਪੰਚਾਇਤ ਦੀ ਜਗ੍ਹਾ ਸੀ ਖੇਡ ਮੈਦਾਨ ਦੇ ਨਾਮ ਤੇ ਹੈਗੀ ਇਹ ਤੇ ਕਿਹਨਾਂ ਦੀ ਸ਼ਿਕਾਇਤ ਤੇ ਇਹ ਇਹ ਅਸੀਂ ਨਿਸ਼ਾਨਦੇਹੀ ਕਰਾਈ ਸੀ ਪੰਚਾਇਤ ਨੇ ਮਤਾਂ ਪਾ ਕੇ ਦਿੱਤਾ ਸੀਗਾ ਪੰਚਾਇਤ ਨੇ ਮਤਭਾਵੇ ਦਿੱਤਾ ਸੀਗਾ ਵੀ ਇਹ ਪੰਚਾਇਤ ਦੀ ਜਗ੍ਹਾ ਆ ਤੇ ਕਬਜਾ ਛਡਾਇਆ ਜਾਵੇ ਪੰਚਾਇਤ ਦੀ ਜਗ੍ਹਾ ਤੇ ਨਜਾਇਜ਼ ਕਬਜਾ ਕੰਦਾ ਇੱਕੋ ਜਗ੍ਹਾ ਜਾਂ ਹੋਰ ਵੀ ਪਿੰਡ ਛੱਗੇ ਨੇ ਹੋਰ ਵੀ ਨਿਸ਼ਾਨਦੀਆਂ ਕਰਵਾਈਆਂ ਜਿੱਥੇ ਹੋਰ ਹੋਣਗੇ ਅਸੀਂ ਉਹ ਵੀ ਰਿਮੂਵ ਕਰਵਾ ਦਾਂਗੇ ਹਾਂਜੀ ਹਾਂ ਅਜੇ ਹੋਰ ਧਿਆਨ ਚ ਨਹੀਂ ਆਇਆ ਅੱਜ ਜੋ ਵੀ ਤੁਸੀਂ ਦੇਖਦੇ ਪਏ ਆ ਸਾਰਾ ਇਹ ਮਸਲਾ ਪਿੰਡ ਧਲੇਤੇ ਦਾ ਵੇ ਚੱਲਦਾ ਪਿਆ ਇਹ ਨਜਾਇਜ਼ ਕਬਜਾ ਜਿਹੜਾ ਗਰਾਊਂਡ ਦੇ ਪਲੇ ਗਰਾਊਂਡ ਦੇ ਉੱਪਰ ਹੋਇਆ ਸੀ ਉਹਨੂੰ ਛਡਾਉਣ ਦੇ ਲਈ ਆ ਇਹ ਪਹਿਲਾਂ ਵੀ ਥੋੜਾ ਜਿਹਾ 4 ਮਹੀਨੇ ਪਹਿਲਾਂ ਇਹ ਕਬਜਾ ਹਟਾਇਆ ਜਾ ਰਿਹਾ ਸੀ ਉਦੋਂ ਸਾਨੂੰ ਰੋਗਤਾ ਇਹਨਾਂ ਨੇ ਮੋਰੇ ਫੋਟੋਆਂ ਰੱਖਦੇ ਆ ਲਿਆ ਕੇ ਗੁਰੂ ਸਾਹਿਬਾਨਾਂ ਦੇ ਆ ਕੁਝ ਕੁ ਬੰਦਿਆਂ ਨੇ ਜਦ ਕਿ ਸਾਰਾ ਐਸਸੀ ਸਮਾਜ ਇਹ ਸਾਡੇ ਨਾਲ ਸਹਿਮਤ ਆ ਵੀ ਇੱਥੇ ਗਰਾਊਂਡ ਬਣਨੀ ਚਾਹੀਦੀ ਆ ਪਹਿਲਾਂ ਵੀ ਪਲੇ ਗਰਾਊਂਡ ਦੀ ਜਗ੍ਹਾ ਇਹੇ ਵਿੱਚ ਗਰਾਊਂਡ ਬਣਨੀ ਚਾਹੀਦੀ ਆ ਕੁਝ ਕੁ ਲੋਕਾਂ ਵੱਲੋਂ ਇੱਥੇ ਕੰਦ ਪਾਈ ਜਾ ਰਹੀ ਆ ਬੇ ਬਾਰ ਬਾਰ ਕੰਦ ਹੁਣ ਅਸੀਂ ਕਾਨੂੰਨੀ ਕਾਰਵਾਈ ਕਰਕੇ ਡੀਸੀ ਸਾਹਿਬ ਦੇ ਆਰਡਰਾਂ ਆ ਇਹ ਕੰਦ ਹੀ ਅੱਜ ਕਬਜ਼ਾ ਲੈਣ ਨੂੰ ਢਾਹ ਦੇ ਪਏ ਸੀਗੇ ਅੱਜ ਫੇਰ ਇੱਥੇ ਆ ਕੇ ਲੋਕੀ ਬਾਹਰੋਂ ਆ ਕੇ ਦੁਆ ਕਰਦੇ ਪਏ ਆ ਵੀ ਗੁਰਦੁਆਰਾ ਸਾਹਿਬ ਦੀ ਕੰਦ ਢਾਤੀ ਸਾਨੂੰ ਆਕੇ ਕੋਈ ਉਹਨਾਂ ਦੇ ਵਿੱਚੋਂ ਬੰਦਾ ਆਕੇ ਦਿਖਾ ਲੈਦਾ ਹੈ ਕਿ ਕਿਹੜੀ ਕੰਦ ਗੁਰਦੁਆਰੇ ਸਾਹਿਬ ਦੀ ਢਾਈ ਆ ਸਾਡਾ ਆਪਣਾ ਗੁਰੂ ਘਰ ਆ ਗੁਰੂ ਘਰ ਦੀ ਕੰਦ ਨੂੰ ਕੋਈ ਨਹੀਂ ਛੇੜ ਸਕਦਾ ਉਹ ਲੱਗ ਗਿਆ ਇੱਕ ਸਾਈਡ ਤੇ ਕੰਦ ਆ ਗੁਰੂ ਸਾਹਿਬ ਦੀ ਜਦ ਕਿ ਇਹਨਾਂ ਨੇ ਇੱਧਰ ਕਬਜ਼ਾ ਕਰਨ ਦੇ ਮਾਰੇ ਨੇ ਬਣਾਉਣ ਦੇ ਮਾਰੇ ਨੇ ਕੁਝ ਕੁ ਬੰਦਿਆਂ ਨੇ ਉਹ ਕੰਦ ਢਾਈ ਸੀਗੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਇਹਨਾਂ ਨੇ ਕਰਾਈ ਪਰ ਅਸੀਂ ਇਹ ਕਹਿੰਨੇ ਆ ਵੀ ਸਾਰਿਆਂ ਨੂੰ ਵੀ ਕੋਈ ਵੀ ਇਹ ਚੀਜ਼ ਦੇ ਬਾਰੇ ਗਮਰਾਣ ਆਓ ਸਾਡਾ ਐਸੀ ਭਾਈਚਾਰਾ ਸਾਡੇ ਨਾਲ ਸਾਰੇ ਸਹਿਮਤ ਆ ਸਾਡੇ ਕੋਲ ਸਿਰਫ ਦੋ ਗਰਾਊਂਡਾਂ ਪੈਂਡੀਆਂ ਇੱਕ ਬਾਹਰਲੇ ਪਾਸੇ ਪੈਂਡ ਦੇ ਗਰਾਊਂਡ ਆ ਇੱਕ ਅੰਦਰ ਗਰਾਊਂਡ ਆ ਇਹ ਵੀ ਰਿਐਕਟਰ ਆ ਉਹ ਵੀ ਗਰਾਊਂਡ ਰਿਐਕਟਰ ਆ ਪਰ ਫੇਰ ਵੀ ਸਾਨੂੰ ਇੰਨਾ ਦੁੱਖ ਦੁੱਖ ਪ੍ਰੇਸ਼ਾਨੀ ਦਾ ਆਉਂਦਾ ਪਈਆ ਬਹੁਤ ਜ਼ਿਆਦਾ ਬਾਹਰੋਂ ਆ ਕੇ ਲੋਕੀ ਪਰੇਸ਼ਾਨ ਕਰ ਰਹੇ ਆ ਬਾਰ-ਬਾਰ ਜੇ ਕੋਈ ਗੱਲ ਪਾਈ ਆ ਗੁਰੂ ਘਰ ਦੀ ਪਾਈ ਸੀ ਪਹਿਲਾਂ ਤੋਂ ਕੋਈ ਮਤਾ ਹੀ ਪਾਇਆ ਸੀ ਜਿਹੜਾ ਮਤਾ ਪਿਆ ਆ ਉਹ ਇਹ ਆ ਬਈ ਕਮਿਊਨਟੀ ਹਾਲ ਇਹਨਾਂ ਨੂੰ ਬਣਾ ਕੇ ਦੇਣਾ ਸੀ ਇਹ ਕਹਿੰਦੇ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਦੇ ਇੱਕ ਮੋਟੇ ਹਾਲ ਬਣਾ ਕੇ ਦਿਓ ਪਰ ਕਮਿਊਨਿਟੀ ਹਾਲ ਅਸੀਂ ਪਿੰਡ ਦੇ ਵਿੱਚ ਥੋੜਾ ਬਣਾਵਾਂਗੇ ਬਣਾਣਾ ਕਿੱਥੇ ਸੀ ਕਮਿਊਨਿਟੀ ਹਾਲ ਕਮਿਊਨਿਟੀ ਹਾਲ ਬਾਹਰਲੇ ਪਾਸੇ ਜੀ ਸਾਡੇ ਕੋਲ ਪਿੰਡ ਦੇ ਬਾਹਰਲੀ ਫੈਣੀ ਤੇ ਸਾਡੇ ਕੋਲ ਜਗ੍ਹਾ ਆ ਉੱਥੇ ਬਣਾਣਾ ਕਮਿਊਨਿਟੀ ਆ ਕੋਈ ਜਨਨ ਕੋਈ ਮਤਾਂ ਤਾਂ ਨਹੀਂ ਪਾਇਆ ਨਹੀਂ ਜੀ ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਮਤਾ ਪੁਆਇਆ ਇਹਨਾਂ ਨੇ ਸ਼ੈੱਡ ਬਣਾਈ ਆ ਪੰਚਾਇਤ ਦੇ ਥਾਂ ਦੇ ਵਿੱਚ ਇਹ ਕਹਿੰਦੇ ਅਸੀਂ ਉਹਨੂੰ ਕਮਿਊਨਿਟੀ ਹਾਲ ਬਣਾਉਣਾ ਆ ਕਹਿੰਦੇ ਖਸਰਾ ਨੰਬਰ ਇਹ ਕਹਿੰਦਾ ਆ ਹਾਂ ਜੀ ਉਹ ਸ਼ੈੱਡ ਸਾਡੇ ਖਸਰੇ ਨੰਬਰ ਅਜੀ ਕਹੀ ਹੈ ਨਾ ਵੀ ਸ਼ੈਡੋ ਦੂਜਾ ਉਹ ਵੀ 5743 ਦੇ ਵਿੱਚ ਆਉਂਦੀ ਆ ਜਿਹੜੀ ਗੁਰਦੁਆਰੇ ਦੀ ਜਗ੍ਹਾ ਉਹ ਤਾਂ ਬਹੁਤ ਥੋੜੀ ਆ ਜਿਹੜੀ ਗੁਰਦੁਆਰੇ ਲਈ ਜਗ੍ਹਾ ਉਹ ਤਾਂ ਬਹੁਤ ਥੋੜੀ ਆ ਕਿੰਨੇ ਕੁ ਹੋਰ ਪਿੰਡ ਵਿੱਚ ਦੂਰ ਪਿੰਡ ਦੇ ਕਾਬਜੇ ਤਾਂ ਹੈਗੇ ਜੀ 5 6 ਜਗ੍ਹਾ ਆ ਅਸੀਂ ਤਿੰਨ ਕਾਬਜੇ ਅਸੀਂ ਇਹਦੇ ਥਣੇ ਤਿੰਨ ਕਾਬਜੇ ਅਸੀਂ ਛਡਾ ਲਿਆ ਜੀ ਵੀਡੀਓ ਮੈਡਮ ਦੇ ਥਰੂ ਹਾਂਜੀ ਇੱਕ ਆਪਣੇ ਬਾਹਰਲੇ ਪਾਸੇ ਅਖਾੜੇ ਦੇ ਲੱਗੇ ਆ ਜਗ੍ਹਾ ਆਪਣੇ ਉੱਥੇ ਸਪੈਦੇ ਲੱਗੇ ਹੋ ਆ ਉਹ ਅਸੀਂ ਛਡਾਈ ਆ ਹਾਂਜੀ ਤੁਸੀਂ ਆਪ ਬੋਲੇ ਸੀ 29 ਖੱਤੇ ਪੰਚਾਇਤੀ ਹਾਂਜੀ ਜਿਹੜੇ ਪੰਚਾਇਤੀ ਮੇਰੇਗਾ 29 28 ਖੱਤੇ ਆ 28 ਖੱਤੇ ਆਨਲਾਈਨ ਜਰ ਬੋਲਦੇ ਉਹਦੇ ਵਿੱਚ ਆਬਾਦੀ ਦੇ ਵੀ ਆਉਂਦੇ ਆ ਆਬਾਦੀ ਵਾਲੇ ਘਰ ਵੀ ਉਹਦੇ ਵਿੱਚ ਹੀ ਆ 28 ਖੱਤਿਆਂ ਦੇ ਵਿੱਚ ਠੀਕ ਹੈ ਬਾਤ ਜਿਹੜੇ ਵੀ ਹੁਣ ਸਾਨੂੰ ਅਸੀਂ ਇਸ ਚੀਜ਼ ਤੇ ਲੱਗੇ ਹੋ ਆ ਜੇ ਸਾਡੀ ਸਾਰੀ ਨਿਸ਼ਾਨਦੇਹੀ ਹੋ ਜAVE ਪੈਣ ਦੀ ਫਿਰ ਸਾਨੂੰ ਆਪੇ ਪਤਾ ਲੱਗ ਜਾਣਾ ਸਾਡੀ ਕਿੰਨੇ ਆ ਕਿੰਨਾ ਨਹੀਂ ਜਿੱਥੇ ਇੱਥੇ ਸਾਨੂੰ ਪਤਾ ਲੱਗਦੀ ਪਈ ਇਹ ਪੰਚਾਇਤੀ ਜਗ੍ਹਾ ਅਸੀਂ ਕਢਾਉਨੇ ਪਏ ਆ ਅਸੀਂ ਆ ਹੁਣ ਹਾਲੇ ਤੇ ਜ਼ਮੀਨ ਚੜਾਈ ਆ ਉੱਥੇ ਵੀ ਅਸੀਂ ਕਢਾ ਕੇ ਜ਼ਮੀਨ ਚੜਾਈ ਆ ਪਿਛਲੀ ਵਾਰ ਨਾਲੋਂ ਦੇਰ ਖਤਾ ਬਾਧ ਹਾਲੇ ਤੇ ਚੜਿਆ ਜੀ ਆਨ ਰਿਕਾਰਡ ਆ ਇਹ ਪਰ ਗੱਲ ਕੋਈ ਗੱਲ ਸਾਨੂੰ ਕਾਰਨ ਦਊਗਾ ਕੰਮ ਤਾਂ ਹੀ ਹੋਆ 2 ਸਾਲ 2 ਸਾਲ ਤਾਂ ਕੱਢਣ ਹਾਲੇ ਤਾਂ ਕੁਝ ਕੁ ਮਹੀਨੇ ਹੋਏ ਸਾਨੂੰ ਬਣਿਆ ਨੂੰ ਆ ਚਾਰ ਮਹੀਨੇ ਹੋ ਗਏ ਆਹ ਗਰਾਊਂਡ ਛੜਾਉਂਦਿਆਂ ਨੂੰ ਇਹਨਾਂ ਨੇ ਰੌਲਾ ਪਾ ਆਇਆ ਇੰਨਾ ਜਿਆਦਾ ਬਹੁਤ ਜਿਆਦਾ ਪਰੇਸ਼ਾਨ ਕਰਦੇ ਪਏ ਆ ਸਰਪੰਚੀ ਕਰਨ ਨੂੰ ਵੀ ਦੂਆ ਬੰਦਾ ਬਹੁਤ ਜਿਆਦਾ ਪਰੇਸ਼ਾਨ ਕਰਦੇ ਪਏ ਆ ਇਹ ਐ ਐਸਸੀ ਐਸਸੀ ਦਾ ਬਰਾਦਰੀ ਦਾ ਦੁਇਜੇ ਦੇ ਵਿੱਚ ਫਰਕ ਪਾਉਣ ਦੇ ਲਈ ਇਹ ਕੰਮ ਕਰਦੇ ਪਏ ਬਾਹਰੋਂ ਆ ਆ ਕੇ ਜਦ ਕਿ ਸਾਡੇ ਪਿੰਡ ਇਦਾਂ ਦਾ ਕੋਈ ਦੂਜਾ ਨਹੀਂ ਹੈਗਾ 656 ਵੋਟਾਂ ਪਈਆਂ ਸਾਰੇ ਭਰਾਵਾਂ ਨੇ ਰਲ ਕੇ ਪਈਆਂ ਇਸ ਜਮਾਦੀਆਂ ਸਾਰੇ ਜਨਰ ਸਾਰੇ ਰਲ ਕੇ ਵੋਟਾਂ ਪਾ ਕੇ ਹੀ ਜਿੱਤੇ ਆ ਪਰ ਇਹ ਇਹ ਜੀ ਜੋ ਬੜਾ ਸਾਨੂੰ ਦੁੱਖदाईਦਾ ਹੁੰਦੀ ਆ ਵੇ ਜਦੋਂ ਸਾਨੂੰ ਅਸੀਂ ਵੋਟਾਂ ਮੰਗਦੇ ਸੀ ਬੱਚੇ ਕਹਿੰਦੇ ਸਾਨੂੰ ਗਰਾਊਂਡ ਚਾਹੀਦੀ ਆ ਵੇ ਸਾਨੂੰ ਗਰਾਊਂਡ ਕਲੀਅਰ ਕਰਾ ਕੇ ਦਿਓ ਅਸੀਂ ਜਦੋਂ ਗਰਾਊਂਡ ਕਲੀਅਰ ਕਰਨ ਲੱਗੇ ਇਹਨਾਂ ਨੇ ਮੂਰੇ ਲਿਆ ਕੇ ਫੋਟੋਆਂ ਰੱਖ ਕੇ ਕੰਦਾ ਪਾਉਣ ਲੱਪੇ ਤੁਸੀਂ ਦੱਸੋ ਕਿੱਥੇ ਰਾਂ ਸਾਵੇ ਆ 4 ਮਹੀਨੇ ਹੋ ਗਏ ਇਹਨਾਂ 4 ਮਹੀਨੇ ਹੋ ਗਏ ਕੰਦ ਪਾਈ ਨੂੰ ਜਿਹੜੇ ਗੁਰੂ ਘਰ ਦੀ ਕੰਦ ਕਹਿੰਦੇ ਉਹ ਤਾਂ ਸਾਲਾਂ ਬੱਧੀ ਪਈਓ ਆ ਉਹ ਇੱਕ ਸਾਈਡ ਤੇ ਆ ਕੰਦ ਤੁਸੀਂ মিডিਆ ਚ ਲਿਜਾ ਕੇ ਦਿਹਾ ਸਕਦੇ ਆ ਇਹਨਾਂ ਨੇ 2.5 ਸਮਾਂ ਕੇ ਅੱਜ ਉਹ ਅਸੀਂ ਬਣਾਈ ਇਹਨਾਂ ਨੇ ਫੇਰ ਤਾ ਦਿੱਤੇ ਜਿਹੜੇ ਅਸੀਂ ਕੋਰੇ ਪਲੇ ਗਰਾਊਂਡ ਦਾ ਲਾਉਣਾ ਸੀਗਾ ਬੈਨਰ ਉਹ ਵੀ ਇਹਨਾਂ ਨੇ ਪਾੜਿਆ ਆ ਕੇ ਇੱਥੇ ਮੈਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਆ ਕੇ ਸਾਰਾ ਕੁਝ ਇਹਨਾਂ ਨੇ ਪਾੜ ਖਾਰ ਸਦਿਆ ਪਰ ਇਹ ਗੱਲਾਂ ਨਹੀਂ ਸਾਨੂੰ ਚਾਹੀਦੀਆਂ ਜਿਹੜੇ ਫਰਕ ਪਾਉਂਦੇ ਆ ਨਾ ਗੁਰੂ ਘਰ ਦੇ ਨਾਂ ਤੇ ਬਦਨਾਮ ਕਰਨਾ ਚਾਹੁੰਦੇ ਆ ਪੰਚਾਇਤ ਨੂੰ ਜਾਂ ਕੁਝ ਵੀ ਅਸੀਂ ਸਾਰਿਆਂ ਦਾ ਸਾਰਿਆਂ ਦਾ ਸਾਂਝੀ ਪੰਚਾਇਤ ਹੁੰਦੀ ਆ ਇਦਾਂ ਦਾ ਕੋਈ ਪੱਖ ਮਾਤ ਨਹੀਂ ਜੇ ਅਸੀਂ ਹੁਣ ਦੁਈਆਂ ਬਰਾਦਰੀਆਂ ਤੋਂ ਨਾਂ ਖੱਤੇ ਛੜਾਵਾਂਗੇ ਨਾ ਜ਼ਮੀਨਾਂ ਛੜਾਵਾਂਗੇ ਸਾਨੂੰ ਤਾਂ ਕਹਿਣ ਅਸੀਂ ਤਾਂ ਬਰਾਦਰੀਆਂ ਸਰ ਭਾਈ ਆਪਣੇ ਪੰਚਾਇਤ ਦੀ ਗਰਾਊਂਡ ਜਿਹੜੀ ਗਰਾਊਂਡੇ ਮੰਗਦੇ ਪਏ ਆ ਸਾਡੇ ਦਾ ਹੋਰ ਬਹੁਤ ਜਗ੍ਹਾ ਜਿਹੜੀ ਬਗਲੀਓ ਆ ਉਹ ਤਾਂ ਅਸੀਂ ਆਲੇ ਗਏ ਨਹੀਂ ਉਧਰ ਨੂੰ ਗਰਾਊਂਡੇ ਆ ਬੇ ਨਿਆਣੇ ਚਲੋ ਖੇਡਣਗੇ ਗ੍ਰਾਂਟ ਆਉਂਦੀ ਪਈ ਆ ਸਰਕਾਰ ਵੱਲੋਂ ਲਾ ਦੇਈਏ ਪਰ ਜੇ ਨਹੀਂ ਇਹ ਤਾਂ ਦੁਆ ਕੰਮ ਆ ਜਾਂਦੇ ਕੱਲ ਥੋੜਾ ਆ ਬਾਹਰੋਂ ਆਪਾਂ ਬੰਦੇ ਸਾਹ ਦਾ ਅੱਜ ਕਿ ਪਰੇਸ਼ਾਨੀ ਦੇਈ ਜਾਣੀ ਆ ਦਿਮਾਗੀ ਪਮੈਂਟਲ ਅਫਸਰ ਕਰੀ ਜਾਣਾ ਬਾਰ-ਬਾਰ ਇਹ ਕੋਈ ਗੱਲਾਂ ਹੋਰ ਇੱਥੇ ਨਜਾਇਜ਼ ਕਬਜ਼ੇ ਦਾ ਸੀ ਜਿਹੜਾ ਪਿੰਡ ਦੀ ਪੰਚਾਇਤ ਦੀ ਮਾਲਕੀ ਵਾਲੀ ਜਗ੍ਹਾ ਆ ਇਹ ਔਰ ਪੰਚਾਇਤ ਦੇ ਨਾਤੇ ਇਹ ਜਿਹੜਾ ਮਾਲ ਵਿਭਾਗ ਦੇ ਵਿੱਚ ਪਲੇਗਰਾਉਂਡ ਬੋਲਦੀ ਆ ਪਰ ਉਹਦੇ ਉੱਤੇ ਕੌਸ਼ਕ ਮੈਂਬਰਾਂ ਵੱਲੋਂ ਕਹਿ ਲਓ ਜਾਂ ਕੁਝ ਘਰਾਂ ਵੱਲੋਂ ਕਹਿ ਲਓ ਇੱਥੇ ਕੰਦ ਕੀਤੀ ਗਈ ਸੀ ਜਿਹੜਾ ਨਜਾਇਜ਼ ਕਬਜ਼ਾ ਕੀਤਾ ਗਿਆ ਸੀ ਉਸ ਪਲੇਗਰਾਉਂਡ ਦੇ ਵਿੱਚ ਤੋਂ ਅੱਜ ਜਿਹੜਾ ਅਸੀਂ ਪ੍ਰੋਸੈਸ ਕੀਤਾ ਮਤਾ ਪਾਇਆ ਸਾਰਾ ਕੁਝ ਕਰਕੇ ਡੀਡੀਪੀਓ ਸਾਹਿਬ ਤੋਂ ਡੀਸੀ ਸਾਹਿਬ ਤੋਂ ਆਰਡਰ ਹੋਈ ਸੀ ਉਸੇ ਸੰਬੰਧ ਵਿੱਚ ਅੱਜ ਡੀਐਸਪੀ ਸਾਹਿਬ ਪੰਚਾਇਤ ਨੂੰ ਕਬਜ਼ਾ ਲੈ ਕੇ ਦੇਣ ਆਏ ਸੀ ਤੇ ਉਹਦੇ ਸੰਬੰਧ ਚ ਕੰਦ ਢਾਈ ਗਈ ਹੈ ਜੀ ਇਹ ਬਿਲਕੁਲ ਨਜਾਇਜ਼ ਸੀ ਕਿ ਗੁਰੂ ਰਮਦਾਸ ਜੀ ਪ੍ਰਬੰਧ ਕਮੇਟੀ ਨੂੰ ਕਹਿੰਦੇ ਵੀ ਜਿਹੜਾ ਗੁਰੂ ਰਮਦਾਸ ਮਲ ਕੰਧ ਢਾਈ ਆ ਉਹ ਵੀ ਵਰਗੀ ਕਹਿੰਦੇ ਨਹੀਂ ਸਰ ਕੰਧ ਦਾ ਬਿਲਕੁਲ ਨਹੀਂ ਢਾਈ ਗਈ ਤੁਸੀਂ ਜਾ ਕੇ ਚੈੱਕ ਕਰ ਸਕਦੇ ਆ ਉਦਾਂ ਹੀ ਆ ਸਿਰਫ ਕੰਧ ਇਹ ਢਾਈ ਗਈ ਹੈ ਜਿਹੜੀ ਨਜਾਇਜ਼ ਪੰਚਾਇਤ ਦੀ ਮਾਲਕੀ ਵਾਲੀ ਜ਼ਮੀਨ ਦੇ ਵਿੱਚ ਪਾਈ ਗਈ ਸੀ ਕਹਿੰਦੇ ਮਾਤਾ ਵੀ ਪਾ ਕੇ ਦਿੱਤਾ ਨਹੀਂ ਸਰ ਉਹ ਪਹਿਲਾਂ ਪਿਆ ਹੋਊਗਾ ਜਿਹੜਾ ਇਹਨਾਂ ਨੇ ਸ਼ੈੱਡ ਵੀ ਪਾਈ ਹੋਈ ਹੈ ਤਾਂ ਦੱਸ ਦੇ ਜਿਹੜੇ ਇੱਧਰ ਲਈ ਬਸਨੀਕ ਦੱਸ ਦੇ ਆ ਵੀ ਉਹ ਪਹਿਲਾਂ ਇਹ ਭਾਜੀ ਉਹ ਕਿੰਨੇ 29 ਕੱਤੇ ਆ ਉਹ ਪਿੰਡ ਦੇ ਵਿੱਚ ਵੀ ਜਿਹੜਾ ਐਸਸੀ ਟਾਰਗੇਟ ਨੂੰ ਜਿਹੜਾ ਕੀਤਾ ਗਿਆ ਜਿਹੜੀ ਐਸਸੀ ਨਾਲ ਠੀਕਾ ਕਬਜ਼ਾ ਉਹ ਇਸ ਇਤੇ ਬੰਨੇ ਚ ਕੋਈ ਨਹੀਂ ਸਰ ਇਦਾਂ ਦੀ ਕੋਈ ਗੱਲ ਨਹੀਂ ਇਹਦੇ ਵਿੱਚ 29 ਕੱਤੇ ਤੋਂ ਸਰ ਟੋਟਲ ਕੋਣ ਸਤਮਾਲ ਕੀਆ ਸ ਬਾਕੀ ਅਸੀਂ ਇਹਦੇ ਲਈ ਵੀ ਸਰ ਦਰਖਾਸਤ ਦਿੱਤੀ ਹੋਈ ਆ ਆਪਣੇ ਵੀ ਸਾਡੀ ਮਿਹਨਤੀ ਦੀ ਔਰ ਜਿਹੜੇ ਉਹਦੇ ਵਿੱਚ ਜਿੰਨੇ ਵੀ ਖਸਰਾ ਨੰਬਰ ਆ ਉਹ ਸਾਰਿਆਂ ਦੀ ਅਸੀਂ ਜਿਹੜੀ ਡਿਟੇਲ ਆ ਇੱਕ ਉਹ ਐਪਲੀਕੇਸ਼ਨ ਪਾਈ ਹੋਈ ਆ ਕਿ ਪੈਂਡ ਦੇ ਜਿਹੜੀ ਮਨਤੀ ਕਰਾਈ ਜਾਵੇ ਹੱਦ ਬੰਦੀ ਜਿਹੜੇ ਬੇਦੋਸ਼ਾਂ ਦੇ ਬੇਬੰਨੇ ਬਿਲਕੁਲ ਜੀ ਬਿਲਕੁਲ ਤੁਸੀਂ ਆਪ ਦੇਖ ਲਓ ਸਰ ਅਸੀਂ ਇਹਦੀ ਇਹਦਾ ਖਸਰਾ ਨੰਬਰ ਜੀ 5740 ਮਾਲ ਵਿਭਾਗ ਦੇ ਵਿੱਚ ਰਿਕਾਰਡ ਦਰਜ ਹੈ ਕਹਿੰਦੇ ਜਿੰਨੇ ਜਿਹੜੀ ਕੰਧ ਪਾਈ ਆ ਮਤਾ ਪਾ ਕੇ ਦਿੱਤਾ ਸੀ ਪੰਚਾਇਤ ਪੰਚਾਇਤ ਨੇ ਜਿਹੜਾ ਨਹੀਂ ਨਹੀਂ ਸਰ ਇਦਾਂ ਦਾ ਅਸੀਂ ਥੋੜੀ ਮਤਾ ਅਸੀਂ ਵੈਸੇ ਕਾਨੂੰਨੀ ਤੌਰ ਤੇ ਸਾਨੂੰ ਵੀ ਹੁਣ ਪਤਾ ਲੱਗਾ ਆ ਵੀ ਅਸੀਂ ਇਹ ਚੀਜ਼ ਨਹੀਂ ਕਾਨੂੰਨੀ ਤੌਰ ਤੇ ਅਸੀਂ ਸ਼ਾਮਲਾੜ ਦੀ ਕੋਈ ਵੀ ਜਿਹੜੀ ਜਗ੍ਹਾ ਆ ਪੰਚਾਇਤ ਗੁਰੂ ਘਰ ਨੂੰ ਗੁਰਦੁਆਰਾ ਸਾਹਿਬ ਚਰਚ ਜਾਂ ਮੰਦਿਰ ਨੂੰ ਨਹੀਂ ਦੇ ਸਕਦੇ ਪਿੰਡ ਘੜੇਤਾ ਦੇ ਵਿੱਚ ਸ਼੍ਰੀ ਗੁਰੂ ਰਵਦਾਸ ਗੁਰਦੁਆਰੇ ਦੇ ਨਾਲ ਇੱਕ ਥੋੜੀ ਜੀ ਜਗ੍ਹਾ ਪਈ ਸੀ ਜਿਹਦੇ ਵਿੱਚ ਪਿੰਡ ਵਾਸੀਆਂ ਦੀ ਮੰਗ ਸੀ ਵੀ ਜਿਹੜੀ ਇਹ ਜਗ੍ਹਾ ਆ ਸ਼੍ਰੀ ਗੁਰੂ ਰਵਦਾਸ ਗੁਰਦੁਆਰਾ ਦੇ ਨਾਲ ਮਲਾਈ ਜਾਵੇ ਸਰਪੰਚ ਨਾਲ ਬਹਿ ਕੇ ਗੱਲਬਾਤ ਹੋਈ ਵੀਡੀਓ ਨਾਲ ਬਹਿ ਕੇ ਗੱਲਬਾਤ ਹੋਈ ਇਹਨਾਂ ਨੇ ਸਹਿਮਤੀ ਦੇ ਨਾਲ ਉਹ ਪੰਚਾਇਤ ਨੇ ਸਾਨੂੰ ਮਤਾ ਪਾ ਕੇ ਦਿੱਤਾ ਇੱਥੇ ਦੇ ਧਲੇਤੀ ਦੇ ਵਸਨੀਕਾਂ ਨੂੰ ਬਈ ਇਹ ਜਿਹੜੀ ਜਗ੍ਹਾ ਤੁਸੀਂ ਵਰਤ ਸਕਦੇ ਆ ਗੁਰੂ ਘਰ ਵਾਸਤੇ ਮਤਾ ਪਾਉਣ ਤੋਂ ਬਾਅਦ ਉਹਦੀ ਬਾਉਂਡਰੀ ਹੋ ਗਈ ਉਨੀ ਜਗ੍ਹਾ ਨੂੰ ਗੁਰੂ ਗੁਰਦੁਆਰਾ ਸਾਹਿਬ ਦੇ ਨਾਲ ਮਲਾ ਲਿਆ ਔਰ ਗੇਟ ਵੀ ਲੱਗ ਗਿਆ ਸਾਰਾ ਕੁਝ ਹੋ ਗਿਆ ਅੱਜ ਬਿਨਾ ਕਿਸੇ ਨੋਟਿਸ ਤੋਂ ਇੱਥੇ ਪੂਰੇ ਜ਼ਿਲ੍ਹੇ ਦੀ ਫੋਰਸ ਪੁਲਿਸ ਸੱਦ ਕੇ ਸਰਪੰਚ ਨੇ ਜਿਹੜਾ ਉਹ ਗੁਰੂ ਘਰ ਦੀ ਚਾਰ ਦਿਵਾਰੀ ਢਵਾਤੀ। ਤੋਂ ਅਸੀਂ ਸਾਨੂੰ ਕਿਸੇ ਨੂੰ ਵੀ ਅੱਗੇ ਨਹੀਂ ਜਾਣ ਦਿੱਤਾ ਜਾ ਰਿਆ ਨਾ ਪਿੰਡ ਵਾਲੇ ਨੂੰ ਨਾ ਕਿਸੇ ਹੋਰ ਨੂੰ। ਸਾਨੂੰ ਬਿਨਾਂ ਨੋਟਿਸ ਤੋਂ ਇੱਥੇ ਪੂਰੇ ਜ਼ਿਲ੍ਹੇ ਦੀ ਫੋਰਸ ਨੇ ਆਣ ਕੇ ਪਿੰਡ ਵਾਸੀਆਂ ਨੂੰ ਬੰਦੀ ਬਣਾਇਆ। ਬੰਦੀ ਬਣਾਉਣ ਤੋਂ ਬਾਅਦ ਉੱਥੇ ਬਲਡੋਜ਼ਰ ਚਲਾਇਆ। ਸੋ ਮੈਂ ਖਾਸ ਕਰਕੇ ਸ਼੍ਰੀ ਗੁਰੂਵਰਬਦਾਸ ਨਾਮਲੇਵਾ ਸੰਗਤਾਂ ਨੂੰ ਬੇਨਤੀ ਕਰਦਾ ਵੇ ਸਾਡੇ ਗੁਰੂ ਘਰ ਕਿਤੇ ਸੇਫ ਨਹੀਂ ਹੈ। ਸਾਡੇ ਗੁਰੂ ਘਰਾਂ ਦੇ ਲਾਗੇ ਠੇਕੇ ਖੋਲੇ ਜਾ ਰਹੇ ਆ ਸਾਡੇ ਗੁਰੂ ਘਰਾਂ ਨੂੰ ਟਾਇਆ ਜਾ ਰਿਹਾ ਆਓ ਜਿਹੜੇ ਵੀ ਸਾਥੀ ਜਿੰਨੇ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਆਲੇ ਆ ਢਰੇਤੇ ਦੀ ਧਰਤੀ ਤੇ ਪਹੁੰਚੋ ਜੈ ਪੀਮ ਜੈ ਪਰ